ਈ ਜਗਰਾਉਂਡ ਨਿਊਜ਼ ਆ ਰੈਨਜੋ ਫੋਰ ਬੇਟੇ ਸਟਾਰਕ ਜਿਹੜਾ ਉਹ ਸਮਰਥਾ ਜਿਹੜੇ ਸਮਰਥਾ ਦਾ ਉਹਨੇ ਬਹੁਤ ਧਿਆਨ ਰੱਖਿਆ ਬਈ ਆ ਦੋਦਾ ਜਾਨੇ ਇਹ ਕਿੰਨੇ ਕਿੰਨੇ ਘੰਟੇ ਬਾਹਰ ਖੜੇ ਰਹਿਣਾ ਇਹਨਾਂ ਨੇ ਹਾਂ ਜੀ ਆਲਾ ਤੁਹਾਡਾ ਬੇਚਾ ਕੰਮ ਨੂੰ ਆਲਾ ਤੁਹਾਡਾ ਆਪਣਾ ਇਹ ਵੀ ਹਰਥਾ ਪਹੁੰਚਦਾ ਬਲਬੀ ਸਿੰਘ ਜੀ ਸਰਦਾਰ ਸੁਖਬਾਲ ਸਿੰਘ ਖੈਰਾ ਜਿੰਦਾਬਾਦ ਠੀਕ ਠਾਕ ਬੰਤੀ ਥੋੜਾ ਹੋਰ ਅੱਗੇ ਆ ਜਾਓ ਰਾਮ ਆਰਾਮ ਨਾਲ ਜੇ ਤੁਸੀਂ ਆ ਜਾਓ ਕਲਮੈਂਟ ਯਾਰਾ ਜਰਾ ਸਭ ਆ ਥੋੜਾ ਅੱਗੇ ਆ ਜਾਓ ਕਹਦਾ ਸਾਫ ਫਸਟ ਰਿਕਸ਼ਨ ਕੀ ਹੈ ਤੁਸੀਂ ਜੇਲ੍ਹ ਚੋਂ ਬਾਹਰ ਆਏ ਤਿੰਨ ਮਹੀਨਾ 100 ਦਿਨ ਤੋਂ ਉੱਪਰ ਦਾ ਜਿਹੜਾ ਜੇਲ੍ਹ ਵਿੱਚ ਦੇਖੋ ਗੱਲ ਇਹ ਆ ਕਿ ਮੈਂ ਬਿਲਕੁਲ 100% ਬੇਗੁਨਾ ਸੀਗਾ ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਇੱਕ ਕੈਦ ਕੱਟਣੀ ਪਈ ਆ ਔਰ ਅਫਸੋਸ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਂ ਮੈਨੂੰ ਸਜ਼ਾ ਕਰ ਦਿੰਦੇ ਮੈਨੂੰ ਅੰਦਰ ਕਰ ਦਿੰਦੇ ਜਿੰਨੇ ਮਰਜ਼ੀ ਪਰਚੇ ਦਰਜ ਕਰਾ ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ ਨੰਬਰ 1 ਹੈਵਿੰਗ ਸੈਡ ਦੈਟ ਇਹ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ ਮੈਂ ਆਪਣਾ ਇਹੀ ਐਨਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ ਇਹ ਉਹ ਇਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਆਪਣੇ ਸੂਬੇ ਦੀ ਆਪਣੀ ਕੌਮ ਦੀ ਗੱਲ ਕਰਦਾ ਰਿਆਂ ਇਹ ਉਹਦੀ ਮੈਂ ਸਜ਼ਾ ਭੁਗਤੀ ਆ ਸੱਚ ਬੋਲਣ ਦੀ ਸਜ਼ਾ ਭੁਗਤੀ ਆ ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਇੱਕ ਬੜੀ ਬਹੁਤ ਵੱਡੀ ਕੋ ਸਜ਼ਾ ਦੇਣਗੇ ਇੱਕ ਬਹੁਤ ਵੱਡੀ ਸਜ਼ਾ ਨਹੀਂ ਕਿਉਂਕਿ ਜਦੋਂ ਮੈਂ ਨਿਗਾ ਮਾਰਦਾ लेफ्ट ਰਾਈਟ ਮਿਸਾਲ ਦੇ ਤੌਰ ਤੇ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਮ ਦੀਆਂ ਜੇਲਾਂ ਵਿੱਚ ਬੈਠੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ 1 ਸਾਲ ਹੀ ਨਜ਼ਰਬੰਦ ਨੇ ਉਹਨੋਂ ਤਾਂ ਬਹੁਤ ਘੱਟ ਹੈਗੀ ਮੇਰੀ ਸਜ਼ਾ ਸਮਝ ਗਏ ਦੂਸਰਾ ਮੈਂ ਨਿਗਾ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਪਾਕਿਸਤਾਨ ਉੱਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਉਹ ਮੇਰਾ ਆਈਡਲ ਵੀ ਹੈਗਾ ਆਈ ਲਾਈਕ ਹਿਮ ਅ ਲੋਟ ਔਰ ਬਹੁਤ ਅੱਛਾ ਆਦਮੀਆਂ ਉਹ ਉਹਨੂੰ ਫੌਜ ਨੇ ੱਤੇ ਨਾਲ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ ਹੋਤੇ ਜਦੋਂ ਉਹਦੀ ਇੱਕ ਕੇਸ ਵਿੱਚ ਬੇਲ ਹੁੰਦੀ ਆ ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ ਉਦੋਂ ਨੂੰ ਉਹਦੇ ਤੇ ਹੋਰ ਪਰਚਾ ਦਰਜ ਕਰੰਦੇ ਨੇ ਝੁੱਠਾ ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ ਸੋ ਜਦੋਂ ਤੀਸਰਾ ਮੈਂ ਮੈਂ ਕਿਉਂਕਿ ਆਈ ਬਿਲੋਂਗ ਟੂ ਬੇਸਿਕਲੀ ਅਕਾਲੀ ਬੈਕਗਰਾਉਂਡ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲਾਂ ਕੋਈ ਪੰਜਾਬ ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ ਟੋੜਾ ਸਾਧ ਦੇ ਨਾਲ ਪਹਿਲਾਂ ਇਮਰਜੈਂਸੀ 'ਚ 1975 'ਚ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਪੂਰੇ 19 ਮਹੀਨੇ ਕੱਟੇ ਉੱਥੋਂ ਸ਼ੁਰੂ ਹੋ ਗਿਆ ਕੰਮ ਫਿਰ 80 ਦੇ ਦਹਾਕੇ ਵਿੱਚ 90 ਦੇ ਦਹਾਕੇ ਤੱਕ ਤ੍ਰਿਪੁਰਾ ਅਗਰਥਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜੇਲਾਂ ਉੱਥੇ ਲਗਭਗ ਸਾਲ-ਸਾਲ ਕੱਟੇ ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ ਐਨਐਸਏ ਲੱਗਦਾ ਸੀਗਾ ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ ਇਦਾਂ ਗ੍ਰਿਫਤਾਰ ਕਰਦੀ ਔਰ ਉਹ ਵੀ ਇਦਾਂ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਇਹ ਮਤਲਬ ਦੇਸ਼ ਧਰੋਹ ਦਾ ਮੁਕੱਦਮਾ ਬਣਾ ਕੇ ਉਹਨਾਂ ਨੂੰ ਇਦਾਂ ਗ੍ਰਿਫਤਾਰ ਕਰਦੇ ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ ਹੁਣ ਤਾਂ ਹੈਨਿੰਗ ਹੈ ਵਿਚਾਰੇ ਉਹਨਾਂ ਨੇ ਮਤਲਬ ਰਿਪੀਟਿਡਲੀ ਜੇਲਾ ਕੱਟੀਆਂ ਸਾਲ-ਸਾਲ 6-6 ਮਹੀਨੇ 1.5 ਸਾਲ ਔਰ ਜਦੋਂ ਉਹਨਾਂ ਵੱਲ ਦੇਖਦਾ ਤੇ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈਨਿੰਗ ਆ ਤੋ ਇਸ ਕਰਕੇ ਉਹ ਬਾਕੀ ਉਹ ਅਕਾਲਪੁਰ ਖ ਵਾਹਿਗੁਰੂ ਆ ਸ਼ਕਤੀ ਦੇਣ ਵਾਲਾ ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਸੀ ਕਿ ਇਹਨੂੰ ਮੈਂਟਲੀ ਟੌਰਚਰ ਕਰੋ ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ ਭਗਵੰਤ ਮਾਨ ਸਾਹਿਬ ਵੱਡੇ ਆਗੂ ਬਹੁਤ ਇਸ ਵਕਤ ਜਿਹੜੇ 13 ਜ਼ੀਰੋ ਦੀਆਂ ਗੱਲਾਂ ਕਰਦੇ ਨੇ ਐਡਾ ਛੋਟਾ ਤੇ ਲੈ ਐਡਾ ਕਾਇਰ ਬੰਦਾ ਮੈਂ ਸਮਝਦਾ ਇੱਕ ਤਾਂ ਹੁੰਦਾ ਨਾ ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ 110 15 ਦਿਨ ਜਿਹੜੇ ਕੱਟੇ ਨੇ ਇਹ ਸੋਲੀਟਰੀ ਕਨਫਾਈਨਮੈਂਟ ਸੀ ਮੇਰਾ ਮੈਂ ਜੇਲ੍ਹ ਚ ਕਿਸੇ ਨੂੰ ਮਿਲ ਨਹੀਂ ਸਕਦਾ ਮੈਂ ਇਕੱਲਾ ਹੀ ਰਿਆ ਉਹਦੇ ਚ ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ ਸੈਰ ਕਰਦੇ ਨੇ ਵਰਜਸ਼ ਕਰਦੇ ਕੀ ਕਰਦੇ ਨੇ ਉਦਾਸ ਤਾਂ ਨਹੀਂ ਹੈਗੇ ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ which is unprecedented ਉਹ ਮੇਰੀ ਲਾਈਫ ਲਿਬਰਟੀ ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ ਪਰ ਚਲੋ ਇਹ ਸਭ ਕੁਝ ਹੋ ਗਿਆ ਇਹ ਆਪਣੇ ਵੱਲੋਂ ਨਾ ਦੱਸੇਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ ਪਰ ਮੈਂ ਜਿੱਦਾਂ ਕਹਾਂ ਨਾ ਅਕਾਲ ਪੁਰਖ ਵਾਹਿਗੁਰੂ ਬਹੁਤ ਬਿਆਨਤਾ ਉਹ ਸੱਚ ਦਾ ਸਾਥ ਦਿੰਦਾ ਵਾ ਕੂੜ ਨੁਕਟੇ ਨਾਨਕਾ ਓੜਕ ਸੱਚ ਰਹੇ ਸੱਚ ਨੇ ਸੱਚ ਹੀ ਰਹਿਣਾ ਉਹਨੂੰ ਜਦਨ ਮਰਜੀ ਦੁਬਾਈ ਚੱਲੋ ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲੇ ਆਵਾ ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਬਾਹਰ ਕੀ ਹੋ ਰਿਹਾ ਮੈਂ ਜਦੋਂ ਬੈਠੂਗਾ ਆਪਣੇ ਪਰਿਵਾਰ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਮਤਲਬ ਸਰਪ੍ਰਾਈਜ਼ਿੰਗਲੀ ਭਾਜਪਾ ਵਾਲਿਆਂ ਨੇ ਅਕਾਲੀ ਦਲ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਕਿਸਾਨ ਯੂਨੀਅਨਾਂ ਨੇ ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ ਜਿਹੜੇ ਮੇਰੀ ਸਪੋਰਟ ਨਾਲ ਸਭ ਦਾ ਬੜਾ ਸ਼ੁਕਰਗੁਜ਼ਾਰ ਆ ਹਾਂ ਉਸ ਅਕਾਲਪੁਰ ਦਾ 1 ਮਿੰਟ ਅਕਾਲਪੁਰ ਦਾ ਸ਼ੁਕਰਗੁਜ਼ਾਰ ਆ ਹਲਕਾ ਭਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਆ ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ 1-2 ਦਿਨ ਬਾਅਦ ਆਰਾਮ ਨਾਲ ਲੈ ਲਾਂਗਾ ਇਸ ਕਰਕੇ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਘਰਾ ਕੇ ਤੇ ਮੈਨੂੰ ਕੋਈ ਤਸ ਤੋਂ ਮਸ ਕਰ ਸਕਦਾ ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ ਸਰ ਜੀ ਕੈਮਰੇ ਦੀ ਗੱਲ ਕੀਤੀ ਐ ਐਜ਼ ਇ ਲਾ ਅੰਦਰ ਕੈਮਰਾ ਲੱਗ ਸਕਦਾ ਜਿਵੇਂ ਤੁਸੀਂ ਕਹਿੰਦੇ ਮੈਂ ਉਹੀ ਤਾਂ ਕਿਹਾ ਕਿ ਆਈ ਡੋਨਟ ਥਿੰਕ ਸੋ ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ ਉਹ ਬੜੀ ਮਾੜੀ ਹਰਕਤ ਹੈ ਹੋ ਸਕਦਾ ਵਾ ਹੋ ਸਕਦਾ ਹੋ ਸਕਦਾ ਕਿ ਮੇਰੇ ਮੈਨੂੰ ਦੇਖ ਕੇ ਉਹ ਸਵਾਦ ਲੈਂਦੇ ਹੋਣਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ ਪੰਜਾਬ ਦੇ ਵਿੱਚ ਮੈਂ ਗੈਸਟਰ ਨੇ ਉਹਨਾਂ ਦੇ ਤਾਂ ਕੈਮਰੇ ਲੱਗੇ ਨਹੀਂ ਤੁਹਾਡੇ ਤੇ ਲੱਗਾ ਕਿਸ ਤਰ੍ਹਾਂ ਲੱਗਦਾ ਬੜਾ ਕੁਝ ਕਹਿਣ ਵਾਲਾ ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ ਬੜਾ ਕੁਝ ਮੇਰੇ ਕੋਲ ਹਾਂ ਮੈਂ ਵੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਗੱਲ ਦਾ ਨਹੀਂ ਬਾ ਮੈਨੂੰ ਨਾ ਨਾ ਪਹਿਲਾਂ ਨਾ ਮੈਨੂੰ ਨਾ ਪਹਿਲਾਂ ਕੋਈ ਇੱਕ ਮਿੰਟ ਜੀ ਮੈਨੂੰ ਮੈਨੂੰ ਬੜਾ ਕਾਫੀ ਚੀਜ਼ਾਂ ਤੋਂ ਬਾਂਝੇ ਰੱਖਿਆ ਗਿਆ ਵਾ ਇਹ ਸਾਰੀਆਂ ਗੱਲਾਂ ਉਹ ਮਨਸ਼ਾ ਕੀ ਲੱਗਦੀ ਹੈ ਰਤਰੀਓ ਕੇ ਬਾਂਝੇ ਰੱਖੇ ਜਾਂ ਅੰਦਰ ਕੰਨ ਮਨਸ਼ਾ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਟਕਰਾਰ ਹੋ ਗਿਆ ਕੋਈ ਬਹਿਸ ਬਸਾਈਆ ਹੋ ਗਿਆ ਜਦੋਂ ਅਗਲੇ ਮੂਰਖ ਬੰਦੇ ਕੋ ਦਲੀਲ ਮੁੱਕ ਜਾਂਦੀ ਉਹ ਤੁਹਾਡੇ ਗੱਲ ਪੈਂਦਾ ਵਾ ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ ਇਹ ਮੇਰੇ ਤੇ ਹੱਥੋਂ ਪਾਈ ਆ ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਵਾ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਦੇ ਬਣਾਏ ਨੇ ਉਹ ਮੈਂ ਸਭ ਨੂੰ ਲੜੂੰਗਾ ਹਾਂ ਸ਼ੁਰੂਆਤ ਇਹਨਾਂ ਨੇ ਕੀਤੀ ਆ ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿਮਕੇ ਕਹਿਣਾ ਵਾ ਕਿ ਜੋ ਕੁਝ ਵੀ ਝੂਠ ਦਾ ਕੋਲੰਦਾ ਮੇਰੇ ਖਿਲਾਫ ਖੜਿਆ ਗਿਆ ਅਲਟੀਮੇਟ ਲੌਜੀਕਲ ਕਨਕਲੂਜਨ ਤੱਕ ਖਤਮ ਉਸ ਦੀ ਸਪੋਰਟ ਨਾਲ ਲੋਕਾਂ ਦੀ ਸਪੋਰਟ ਮੈਂ ਕਰੂੰਗਾ ਠੀਕ ਹੈ ਜੀ ਹਰ ਰੈਨਸ ਭਾਰਦੀਆਂ ਸੱਚੀਆਂ ਖਬਰਾਂ ਨਿਰਪੱਖਤਾ ਸਹਿਤ ਸਭ ਤੋਂ ਪਹਿਲਾਂ ਦੇਖਣ ਲਈ YouTube ਚੈਨਲ ਡੇਲੀ ਜਗਰਾਉ ਨਿਊਜ਼ ਸਬਸਕ੍ਰਾਈਬ ਕਰੋ ਫੇਸਬੁੱਕ ਉਪਭੋਗਤਾ ਸਾਡੇ ਫੇਸਬੁੱਕ ਪੇਜ ਅਤੇ ਗਰੁੱਪ ਡੇਲੀ ਜਗਰਾਉ ਨਿਊਜ਼ ਨੂੰ ਲਾਈਕ ਅਤੇ ਸ਼ੇਅਰ ਕਰੋ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨੰਬਰ 98723 27899 ਦੇ ਜਾਂ ਸਾਡੀ ਈਮੇਲ ਆਈਡੀ sagurureporter@gmail.com ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।